ਸ਼ਿਕਾਰ ਜੀ, ਕਿੱਦਾਂ ਹੋ ਜੀ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਾਰਿਆਂ ਲਈ ਖੁਸ਼ੀਆਂ ਦੇ ਤਿਉਹਾਰ ਆਣ। ਲਓ ਜੀ, ਇਹ ਲਵਲੀਨ ਦੇ ਸੂਟ ਰਹਿਣਗੇ ਜੀ। ਲਵਲੀਨ ਦੇ ਸੂਟ ਉਗਾਲਾ ਕਾਟਨ, ਲਵਲੀਨ ਬ੍ਰਾਂਡ ਦੇ ਉਗਾਲਾ ਕਾਟਨ ਹੈ ਜੀ। ਇਹ ਲਵਲੀਨ ਦੇ ਸੂਟ ਨੇਗੇ, ਮੈਚਿੰਗ ਸੂਟ ਰਹਿਣਗੇ ਜੀ। ਮੈਂ ਤੁਹਾਨੂੰ ਦਿਖਾ ਰਹੀ ਹਾਂ ਕਿ ਜਿਹੜੀ ਬਿਲਕੁਲ ਹੀ ਲੋ ਪ੍ਰਾਈਸ ਦੇ ਉੱਤੇ ਹੋਣਗੇ, ਤੁਹਾਨੂੰ ਆਫਰ ਪ੍ਰਾਈਸ ਦੇ ਵਿੱਚ ਮਿਲਣਗੇ ਇਹ ਸੂਟ। ਜਿੰਨੇ ਕਿ ਵੀ ਸੂਟ ਹੈਗੇ ਨੇਗੇ, ਮੈਂ ਤੁਹਾਨੂੰ ਦਿਖਾ ਦਿੰਨੀ ਹੈਗੀ। ਲਓ ਜੀ, ਬਹੁਤ ਸੋਹਣੇ ਸੂਟ ਨੇਗੇ। ਸਟੱਫ ਲਵਲੀਨ ਦਾ ਬਹੁਤ ਜ਼ਿਆਦਾ ਸੋਹਣਾ ਹੁੰਦਾ ਹੈਗਾ ਤੇ ਜਿਹੜੀ ਆਪਣੀ ਬਾਟਮ ਹੁੰਦੀ ਹੈ, ਬਾਟਮ ਆਪਾਂ ਵਧੀਆ ਵਾਲੀ ਉਰਮੀ ਲਾਉਣ ਦੀ ਲਾਉਂਦੇ ਆਂਗੇ। ਬਹੁਤ ਸੋਹਣਾ ਸਟੱਫ ਹੈਗਾ ਜੀ। ਤੇ ਉਸ ਤੋਂ ਬਾਅਦ ਆ ਗਿਆ ਜੀ ਇੱਕ ਆਹ ਵਾਲਾ ਸੂਟ। ਸਾਰੇ ਸੂਟ ਇੱਕ ਤੋਂ ਇੱਕ ਨੇ ਜੀ, ਜਿਹੜਾ ਮਰਜ਼ੀ ਤੁਸੀਂ ਲੈ ਸਕਦੇ ਹੋਗੇ। ਲਓ ਜੀ, ਸਾਰੇ ਸੂਟ ਬਹੁਤ ਸੋਹਣੇ ਨੇਗੇ, ਬਹੁਤ ਸੋਹਣੇ ਕਲਰ ਨੇਗੇ। ਇਹ ਵੀ ਲਵਲੀਨ ਦਾ ਹੈਗੇ ਜੀ ਤੇ ਇਹਦੇ ਨਾਲ ਆਪਾਂ ਨੇ ਸੈਲਫ ਪ੍ਰਿੰਟ ਦੇ ਵਿੱਚ ਬਾਟਮ ਲਗਾਈ ਹੋਈ ਹੈ। ਜਿਹੜੇ ਨਾਲ ਜਿਹੜੀ ਦੀ ਮੈਚਿੰਗ ਹੁੰਦੀ ਗਈ ਜੀ, ਉਹੀ ਆਪਾਂ ਲਗਾਉਂਦੇ ਗਏ ਆਂਗੇ। ਇਹਦੇ ਨਾਲ ਐਦਾਂ ਬਹੁਤ ਸੋਹਣਾ ਸੂਟ ਹੈਗਾ। ਇਹ ਵੀ ਸਾਰੇ ਪ੍ਰਿੰਟ ਇੱਕ ਤੋਂ ਇੱਕ ਹੈਗੇ ਨੇ ਜੀ, ਬਹੁਤ ਸੋਹਣੇ ਨੇਗੇ। ਤੇ ਇਹਦੇ ਨਾਲ ਪਿੰਕ ਕਲਰ ਦੀ ਹੈ ਸੈਲਫ ਦੀ ਹੋਈ ਵਾਈਟ ਸ਼ਰਟ ਹੈ ਇਹਦੇ ਵਿੱਚ ਤੇ ਬਹੁਤ ਸੋਹਣਾ ਸੂਟ ਹੈ। ਤੁਸੀਂ ਵਾਈਟ ਕਲਰ ਦੀ ਵੀ ਲਗਵਾ ਸਕਦੇ ਹੋ। ਜੇ ਤੁਸੀਂ ਵਾਈਟ ਦੀ ਲਗਵਾਉਣਾ ਚਾਹੁੰਦੇ ਹੋ ਬਾਟਮ, ਤਾਂ ਵਾਈਟ ਦੀ ਵੀ ਲਾ ਕੇ ਦੇ ਦਾਂਗੇ ਆਪਾਂ। ਜੇ ਤੁਸੀਂ ਇਹੀ ਲਗਵਾਉਣਾ ਚਾਹੁੰਦੇ ਹੋ ਤਾਂ ਪਿੰਕ ਕਲਰ ਦੀ, ਮੈਨੂੰ ਤਾਂ ਕੰਬੀਨੇਸ਼ਨ ਵਧੀਆ ਲੱਗਿਆ ਸੀ, ਤਾਂ ਕਰਕੇ ਮੈਂ ਇਹੀ ਲਗਾ ਦਿੱਤੀ ਸੀਗੀ। ਇਹ ਆਪਣੇ ਕੋਲੇ ਇੰਨੇ ਕੁ ਸੂਟ ਸੀਗੇ। ਇੱਕ ਆਪਣੇ ਕੋਲੇ ਰਾਮਟੈਕਸ ਦਾ ਰਹਿ ਰਿਹਾ ਸੀਗਾ, ਇਹ ਵੀ ਸੇਮ ਪ੍ਰਾਈਸ ਦੇ ਵਿੱਚ ਆਪਾਂ ਦੇਵਾਂਗੇ ਰਾਮਟੈਕਸ ਦਾ ਸੂਟ। ਰਾਮਟੈਕਸ ਦੇ ਪਹਿਲਾਂ ਕਾਫੀ ਸੂਟ ਸੀਗੇ, ਬਟ ਹੁਣ ਆਪਾਂ ਸਿੰਗਲ ਸੂਟ ਹੀ ਹੈਗਾ, ਸੇਮ ਪ੍ਰਾਈਸ ਦੇ ਵਿੱਚ ਦੇਵਾਂਗੇ। ਇਹਨਾਂ ਦਾ ਪ੍ਰਾਈਜ਼ ਰਹੂਗਾ ਜੀ ਸੱਤ ਸੌ ਰੁਪਇਆ, ਸਿਰਫ ਸੱਤ ਸੌ ਰੁਪਇਆ, ਸ਼ਿਪਿੰਗ ਐਕਸਟਰਾ ਰਹੂਗੀ। ਜਿਹੜਾ ਮਰਜ਼ੀ ਕਲਰ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋਗੇ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ ਤੇ, ਕਿਉਂਕਿ ਇਹ ਹੀ ਥੋੜ੍ਹਾ ਜਿਹਾ ਕਿ ਆਪਣੇ ਕੋਲੇ ਜਿਹੜਾ ਸਟਾਕ ਹੈਗਾ, ਇਹ ਆਪਾਂ ਨੇ ਕਲੀਅਰ ਕਰਨਾ, ਫਿਰ ਨਵਾਂ ਸਟਾਕ ਬਿਨਾਂ ਆਫਰ ਤੋਂ ਹੀ ਆਉਣਗੇ ਜੀ ਸਾਰੇ। ਤੇ ਆਫਰ ਦਾ ਫਾਇਦਾ ਤੁਸੀਂ ਉਠਾ ਸਕਦੇ ਹੋਗੇ। ਰੱਖੜੀ ਤੱਕ ਆਫਰ ਚੱਲਣਗੇ। ਜਿੰਨਾ ਕੁ ਵੀ ਆਪਣੇ ਕੋਲੇ ਹੈਗਾ ਹੈਗਾ ਸਟਾਕ, ਆਪਾਂ ਸਾਰਾ ਕਲੀਅਰ ਕਰ ਦਾਂਗੇ। ਬ੍ਰਾਂਡ ਦਾ ਕੱਪੜਾ ਹੁੰਦਾ ਆਪਣਾ ਸਾਰਾ, ਕੋਈ ਵੀ ਆਪਾਂ ਲੋਕਲ ਮਾਲ ਨਹੀਂ ਰੱਖਦੇ ਹੈਗੇ। ਤੇ ਤੁਸੀਂ ਇਹਨਾਂ ਦਾ ਫਾਇਦਾ ਉਠਾ ਸਕਦੇ ਹੋਗੇ ਆਫਰ ਦਾ। ਤੇ ਫਟਾਫਟ, ਕਿਉਂਕਿ ਲਿਮਟ ਜਿਹਾ ਸਟਾਕ ਹੈਗਾ ਗਾ, ਫਟਾਫਟ ਆਪਣਾ ਆਰਡਰ ਹੈ ਜਿਹੜਾ ਉਹ ਪਲੇਸ ਕਰਕੇ ਆਪਣਾ ਸੂਟ ਆਪਣੇ ਘਰ ਬੈਠੇ ਤੁਸੀਂ ਮੰਗਵਾ ਸਕਦੇ ਹੋਗੇ। ਤੇ ਇਹ ਵਾਲੇ ਸਾਰੇ ਲਵਲੀਨ ਦੇ ਸੂਟ ਰਹਿਣਗੇ ਜੀ। ਇੱਕ ਸੂਟ ਰਾਮਟੈਕਸ ਦਾ ਸੀ ਇਹਦੇ ਵਿੱਚ। Thank you ਜੀ।